ਉਹਨਾਂ ਨੇ ਸੱਤ ਦਿਨ ਦੇ ਲਈ ਉਹਨਾਂ ਨੂੰ ਪੁਲਿਸ ਰਿਮਾਂਡ ਦੇ ਵਿੱਚ ਭੇਜਿਆ। ਇਹਦੇ ਨਾਲ ਨਾਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ bhagwant mann ਜੀ, ਪੰਜਾਬ ਸਰਕਾਰ ਔਰ ਵਿਜੀਲੈਂਸ ਨੂੰ ਮੈਂ ਸਮਝਦਾ ਕਿ ਅੱਜ ਉਹ ਸਪੈਸ਼ਲ ਵਧਾਈਆਂ ਦੇ ਪਾਤਰ ਨੇ ਕਿ ਚਾਹੇ ਸਮਾਂ ਤਾਂ ਥੋੜਾ ਜ਼ਰੂਰ ਲੱਗਿਆ, ਪਰ ਅੱਜ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਚਿੱਟੇ ਦੇ ਜ਼ਹਿਰ ਨਾਲ ਆਪਦੀਆਂ ਜਾਨਾਂ ਗਵਾ ਬੈਠੇ, ਘਰ ਲੁੱਟ ਗਏ, ਉਹਨਾਂ ਨੂੰ ਅੱਜ ਇਨਸਾਫ ਦੇਣ ਦੀ ਸ਼ੁਰੂਆਤ ਹੈ ਜਿਹੜੀ, ਇਨਸਾਫ ਦਿਵਾਉਣ ਦੀ ਸ਼ੁਰੂਆਤ ਹੈ ਜਿਹੜੀ, ਉਹ ਅੱਜ ਹੋ ਰਹੀ ਹੈ। ਸਾਥੀਓ, ਕੱਲ ਤੋਂ ਹੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਬੜਾ ਰੌਲਾ ਪਾਇਆ, ਪਰ ਜਦੋਂ ਜਦੋਂ ਜਿਵੇਂ ਜਿਵੇਂ ਸ਼ਾਮ ਤੱਕ ਸ਼ਾਮ ਤੱਕ vigilance the F I R ਦੇ ਤੱਥ ਸਾਹਮਣੇ ਆਏ ਤੇ ਫਿਰ ਕਲੈਰਿਟੀ ਹੋਣੀ ਸ਼ੁਰੂ ਹੋਈ ਕਿ ਕਿਸ ਤਰੀਕੇ ਦੇ ਨਾਲ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਵੀਹ ਨਹੀਂ, ਪੰਜਾਹ ਨਹੀਂ, ਪੰਜ ਸੌ ਚਾਲੀ ਕਰੋੜ ਦੀ ਅਨਅਕਾਊਂਟਡ ਮਨੀ ਹੈ ਜਿਹੜੀ, ਅਨਅਕਾਊਂਟਡ ਪੈਸਾ, ਉਹ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ। ਤਕਰੀਬਨ ਇੱਕ ਸੌ ਇਕਾਹਠ ਕਰੋੜ ਰੁਪਇਆ, ਇਹ ਐਫ ਆਈ ਆਰ ਦੇ ਫੈਕਟਸ ਨੇ, ਇੱਕ ਸੌ ਇਕਾਹਠ ਕਰੋੜ ਰੁਪਇਆ ਅਨਅਕਾਊਂਟਡ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ ਉਹ ਸਰਕਾਰ ਨੂੰ ਜਾਂ ਕਿਸੇ ਮਹਿਕਮੇ ਨੂੰ ਨਹੀਂ ਦਿੱਤਾ ਗਿਆ। ਇੱਕ ਸੌ ਇਕਤਾਲੀ ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ, ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ। ਔਰ ਇਹਨਾਂ ਪੈਸਿਆਂ ਦੇ ਨਾਲ ਕਈ ਸੌ ਕਰੋੜ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ। ਹੁਣ ਸਵਾਲ ਇਹ ਹੈ ਕਿ ਪੈਸਾ ਆਇਆ ਕਿੱਥੋਂ? ਸ਼ੈੱਲ ਕੰਪਨੀਆਂ ਬਣਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬਿਜ਼ਨਸ ਦੇ ਨਾਂ ਦੇ ਉੱਪਰ ਗੋਰਖ ਧੰਦਾ ਜਿਹੜਾ, ਨਸ਼ੇ ਦੇ ਕਾਰੋਬਾਰ ਦਾ ਪੈਸਾ ਜਿਹੜਾ ਉਹ ਇਨਵੈਸਟ ਕਰ ਦਿੱਤਾ ਜਾਂਦਾ ਹੈ। ਤੇ ਕੀ ਉਹਨਾਂ ਕੋਲ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ? ਇੱਕ ਦਿਨ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ ਦੋ ਹਜ਼ਾਰ ਸੱਤ ਦੇ ਵਿੱਚ, ਇੱਕ ਦਿਨ ਦੇ ਵਿੱਚ ਨੌ ਚਾਰ ਦੋ ਹਜ਼ਾਰ ਨੌ ਨੂੰ, ਇਹ ਐਫ ਆਈ ਆਰ ਦੇ ਫੈਕਟਸ ਮੈਂ ਦੱਸ ਰਿਹਾ ਤੁਹਾਨੂੰ, ਨੌ ਚਾਰ ਦੋ ਹਜ਼ਾਰ ਨੌ ਨੂੰ ਚਾਰ ਕੰਪਨੀਆਂ ਉਹ ਇਨਕੋਰਪੋਰੇਟ ਹੁੰਦੀਆਂ ਨੇ। ਤਿੰਨ ਇੱਕ ਕੰਪਨੀ ਤਿੰਨ ਮਹੀਨੇ ਪਹਿਲਾਂ ਇਨਕੋਰਪੋਰੇਟ ਹੁੰਦੀ ਹੈ ਜਨਵਰੀ ਦੇ ਵਿੱਚ, ਇੱਕ ਕੰਪਨੀ ਜਾ ਕੇ ਸੱਤਵੇਂ ਮਹੀਨੇ ਦੇ ਵਿੱਚ ਇਨਕੋਰਪੋਰੇਟ ਹੁੰਦੀ ਹੈ। ਛੇ ਕੰਪਨੀਆਂ ਉਹਨਾਂ ਹੀ ਕੰਪਨੀਆਂ ਦੀ ਸਬਸਿਡਰੀਜ਼ ਬਣਾਈਆਂ ਜਾਂਦੀਆਂ ਨੇ। ਇਹੋ ਜਿਹਾ ਕਿਹੜਾ ਇਹਨਾਂ ਦਾ ਟਾਟੇ ਬਿਰਲੇ ਨਾਲ ਹੱਥ ਪੈ ਗਿਆ ਸੀਗਾ ਕਿ ਕੰਮ ਬਿਜ਼ਨਸ ਇੰਨਾ ਵੱਧ ਗਿਆ? ਤੇ ਅੱਜ ਮੁਬਾਰਕਬਾਦ ਦੀ ਗੱਲ ਇਹ ਹੈ ਕਿ ਇਹਨਾਂ ਪੂਰੇ ਤੱਥਾਂ ਦੇ ਆਧਾਰ ਦੇ ਉੱਪਰ ਜਿੰਨੇ ਫੈਕਟਸ ਨੇ ਉਹ ਐਫ ਆਈ ਆਰ ਦੇ ਵਿੱਚ ਮੈਂਸ਼ਨ ਨੇ, ਤੇ ਉਹਨਾਂ ਫੈਕਟਸ ਦੇ ਆਧਾਰ ਦੇ ਉੱਪਰ ਹੀ ਅੱਜ ਕੋਰਟ ਦੇ ਵਿੱਚ ਵਿਜੀਲੈਂਸ ਗਈ ਹੈ, ਜਿਹਦੇ ਆਧਾਰ ਦੇ ਉੱਪਰ ਅੱਜ ਸੱਤ ਦਿਨਾਂ ਦਾ ਰਿਮਾਂਡ ਹੈ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਮੈਂ ਇਹਨਾਂ ਲੋਕਾਂ ਨੂੰ ਜਿਹੜੀਆਂ ਦੂਜੀਆਂ ਪਾਰਟੀਆਂ ਦੇ, ਚਾਹੇ ਕਾਂਗਰਸ ਹੈ, akali dal ਹੈ, ਬੀਜੇਪੀ ਹੈ, ਅੱਜ ਕਿਸ ਤਰੀਕੇ ਦੇ ਨਾਲ ਇਹ ਸਾਰੇ ਦੇ ਸਾਰੇ ਪੰਜਾਬ ਨੂੰ ਸਿੱਧੇ ਸਿੱਧੇ ਤੌਰ ਦੇ ਉੱਪਰ ਨਸ਼ਿਆਂ ਦੇ ਛੇਵੇਂ ਦਰਿਆ ਦੇ ਵਿੱਚ ਇਹਨਾਂ ਨੇ ਧੱਕਿਆ ਤੇ ਉਹਨਾਂ ਦੀ ਹਮਾਇਤ ਕਰਦੇ ਰਹੇ ਨੇ, ਇਹ ਉਹਨਾਂ ਦੀ ਕੱਲ ਦੇ ਬਿਆਨਾਂ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ। ਜਿਸ ਦਿਨ ਦੀ ਪੰਜਾਬ ਸਰਕਾਰ ਨੇ, ਮਾਨ ਸਾਹਿਬ ਦੀ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ, ਤੇ ਉਦੋਂ ਕਹਿੰਦੇ ਰਹੇ ਕਿ ਜੀ ਤੁਸੀਂ ਛੋਟਿਆਂ ਨੂੰ ਫੜੀ ਜਾਂਦੇ ਹੋ, ਤੁਸੀਂ ਡਰੱਗ ਐਡਿਕਟਸ ਨੂੰ ਫੜੀ ਜਾਂਦੇ ਹੋ, ਵੱਡੀ ਮੱਛੀ ਨੂੰ, ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ ਹੈਗੇ। ਤੇ ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪਾ ਲਿਆ ਤੇ ਕੱਲ ਸਾਰੇ ਦੇ ਸਾਰੇ ਉਹਨਾਂ ਦੀ ਸਪੋਰਟ ਦੇ ਉੱਪਰ ਉਤਰੇ ਉਤਰੇ। akali dal ਦਾ ਸਮਝ ਆਉਂਦਾ ਕਿ ਉਹਨਾਂ ਨੇ ਪੰਥ ਦਾ ਨਾਂ ਲੈ ਕੇ, ਗੁਰੂ ਸਾਹਿਬ ਦਾ ਨਾਂ ਲੈ ਕੇ ਸਰਕਾਰਾਂ ਬਣਾਉਂਦੇ ਰਹੇ ਨੇ, ਪਰ ਕੰਮ ਹੈ ਜਿਹੜਾ ਉਹ ਚਿੱਟੇ ਦਾ ਚੱਲਦਾ ਰਿਹਾ ਉਹਨਾਂ ਦੀਆਂ ਸਰਕਾਰਾਂ ਦੇ ਸਮੇਂ। ਤੇ ਅੱਜ ਕਾਂਗਰਸ ਦੋ ਹਜ਼ਾਰ ਇੱਕੀ ਦੇ ਵਿੱਚ, ਮੈਂ ਕੱਲ ਚੰਨੀ ਸਾਹਿਬ ਦਾ ਬਿਆਨ ਵੀ ਸੁਣ ਰਿਹਾ ਸੀਗਾ, ਦੋ ਹਜ਼ਾਰ ਇੱਕੀ ਦੇ ਵਿੱਚ ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਸੀਗੀ, ਕੀ ਸਿਰਫ ਵੋਟਾਂ ਲੈਣ ਵਾਸਤੇ ਕੀਤੀ ਸੀਗੀ? ਤੇ ਅੱਜ ਉਹਨਾਂ ਦੇ ਉਹਨਾਂ ਦੇ ਹੱਕ ਦੇ ਵਿੱਚ ਉਤਰਦੇ ਨੇ। ਇਹਦਾ ਮਤਲਬ ਕੀ ਹੋਇਆ ਕਿ ਸੈਟਿੰਗ ਉਹਦੀ ਹੋ ਗਈ ਸੀਗੀ ਦੋ ਹਜ਼ਾਰ ਇੱਕੀ ਦੇ ਵਿੱਚ ਹੀ। ਬੀਜੇਪੀ ਦੀ ਆਪਾਂ ਗੱਲ ਕਰ ਲਓ, ਬੀਜੇਪੀ ਦੇ ਕਈ ਨੇਤਾਵਾਂ ਨੇ ਬੜਾ ਹਾਅ ਦਾ ਨਾਅਰਾ ਮਾਰਿਆ ਉਹਨਾਂ ਦੇ ਹੱਕ ਦੇ ਵਿੱਚ। ਇਹਦਾ ਮਤਲਬ ਕੀ ਹੋਇਆ ਕਿ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਨਿਰੰਜਨ ਸਿੰਘ ਈਡੀ ਦੇ ਡਿਪਟੀ ਡਾਇਰੈਕਟਰ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਤੇ ਉਹਨਾਂ ਦਾ ਤਬਾਦਲਾ ਕਿਹਨੇ ਕੀਤਾ? ਬੀਜੇਪੀ ਦੀ ਸਰਕਾਰ ਨੇ। ਇਲਜ਼ਾਮ ਕਦੋਂ ਲੱਗਦੇ ਨੇ ਐਫ ਆਈ ਆਰ ਦੇ ਵਿੱਚ? ਪੈਸਿਆਂ ਦਾ ਵੇਰਵਾ ਕਦੋਂ ਹੈ? ਦੋ ਹਜ਼ਾਰ ਸੱਤ, ਅੱਠ, ਨੌ, ਦਸ। ਜਗਦੀਸ਼ ਭੋਲਾ ਵੱਲੋਂ ਇਲਜ਼ਾਮ ਕਦੋਂ ਲੱਗਦੇ ਨੇ? ਦੋ ਹਜ਼ਾਰ ਤੇਰਾਂ ਦੇ ਵਿੱਚ। ਚੌਦਾਂ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ, ਉਦੋਂ ਨਿਰੰਜਨ ਸਿੰਘ ਦਾ ਤਬਾਦਲਾ ਕਰ ਦਿੱਤਾ ਜਾਂਦਾ ਹੈ। ਅੱਜ ਦੀ ਤਾਰੀਖ ਦੇ ਵਿੱਚ ਵੀ ਈਡੀ ਹੈ ਜਿਹੜੀ ਉਹ ਸੈਂਟਰ ਸਰਕਾਰ ਕੋਲੇ, ਬੀਜੇਪੀ ਕੋਲੇ ਹੈ, ਤੇ ਪੀਐਮਐਲਏ ਦਾ ਕੇਸ ਹੈ ਜਿਹੜਾ ਮਨੀ ਲਾਂਡਰਿੰਗ ਦਾ, ਉਹ ਅੱਜ ਵੀ ਨਹੀਂ ਚੱਲ ਰਿਹਾ। ਕੀ ਇਹ ਸਰਕਾਰਾਂ ਸੁੱਤੀਆਂ ਪਈਆਂ ਨੇ ਕਿ ਜਾਣ ਕੇ ਅੱਖਾਂ ਬੰਦ ਕਰਕੇ, ਉਹ ਜਿਵੇਂ ਕਹਿੰਦੇ ਨੇ ਕਿ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਉਹ ਉਸ ਕਹਾਵਤ ਦੇ ਮੁਤਾਬਕ ਇਹ ਏਜੰਸੀਆਂ, ਇਹ ਸਰਕਾਰਾਂ, ਚਾਹੇ ਪਿਛਲੀ ਕਾਂਗਰਸ ਦੀ ਸਰਕਾਰ ਸੀ ਤੇ ਚਾਹੇ ਬੀਜੇਪੀ ਦੀ ਸਰਕਾਰ ਹੈ ਪਿਛਲੇ ਗਿਆਰਾਂ ਸਾਲਾਂ ਤੋਂ, ਤੇ ਜਿਸ ਤਰੀਕੇ ਨਾਲ ਹਾਅ ਦਾ ਨਾਅਰਾ ਮਾਰ ਰਹੇ ਨੇ, ਮੈਂ ਇਹਨਾਂ ਮੇਰੇ ਸਤਿਕਾਰਯੋਗ ਲੀਡਰਾਂ ਨੂੰ ਕਹਿਣਾ ਚਾਹੂੰਗਾ ਕਿ ਪਾਪ ਦਾ ਭਾਗੀਦਾਰ, ਪਾਪ ਕਰਨਾ ਵਾਲੇ ਨੂੰ ਪਾਪ ਨਹੀਂ ਲੱਗਦਾ, ਜਿਹੜੇ ਉਹਦੇ ਵਿੱਚ ਭਾਗੀਦਾਰ ਹੁੰਦੇ ਨੇ, ਉਹਦੇ ਸਮਰਥਨ 'ਚ ਖੜਦੇ ਨੇ, ਉਹ ਵੀ ਉਨੇ ਹੀ ਪਾਪ ਦੇ ਭਾਗੀਦਾਰ ਹੁੰਦੇ ਨੇ। ਗੁਰੂਆਂ ਪੀਰਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਚਿੱਟੇ ਦਾ ਤੁਸੀਂ ਦਰਿਆ ਵਗਾ ਦਿੱਤਾ, ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਬਚ ਗਏ। ਤੇ ਹੁਣ ਜਦੋਂ ਪੰਜਾਬ ਸਰਕਾਰ, punjab police ਤੱਥਾਂ ਦੇ ਆਧਾਰ ਦੇ ਉੱਪਰ ਐਫ ਆਈ ਆਰ ਦਰਜ ਕਰਦੀ ਹੈ, ਕੱਲਾ ਕੱਲਾ ਤੱਥ ਹੈ ਜਿਹੜਾ ਉਹ ਤੁਸੀਂ ਜਦੋਂ ਪੜੋਗੇ ਐਫ ਆਈ ਆਰ, ਕੱਲੀ ਕੱਲੀ ਚੀਜ਼ ਹੈ ਜਿਹੜੀ ਉਹਦੇ ਵਿੱਚ ਮੈਂਸ਼ਨਡ ਹੈ ਵੀ ਕਿੱਥੋਂ ਕਿਹੜਾ ਪੈਸਾ ਅਨਅਕਾਊਂਟਡ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਕਿਹੜਾ ਪੈਸਾ ਸ਼ੈਲ ਕੰਪਨੀਆਂ ਦੇ ਜ਼ਰੀਏ ਜਿਹੜਾ ਹੋਇਆ, ਕਿਵੇਂ ਜਾਇਦਾਦ, ਕਿਉਂਕਿ ਮੈਟਰ ਸਬ ਜੁਡਿਸ ਹੈ। ਮੈਂ ਤਾਂ ਇੱਕ ਗੱਲ ਇੱਕ ਗੱਲ ਦਾ ਵਿਸ਼ਵਾਸ ਹੈ ਜਿਹੜਾ ਉਹ bhagwant mann ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੰਜਾਬ ਸਰਕਾਰ, ਮਾਨ ਸਾਹਿਬ ਦੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਤਹੱਈਆ ਕੀਤਾ ਹੋਇਆ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨੇ ਨੇ। ਇੱਕ ਚੀਜ਼ ਦੀ ਮੈਂ ਗਾਰੰਟੀ ਕਰ ਦਿੰਦੇ ਆ ਕਿ ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬਗਾਨਾ ਹੋਵੇ, ਚਾਹੇ ਕੋਈ ਸਿਆਸੀ ਬੰਦਾ ਹੋਵੇ, ਚਾਹੇ ਕੋਈ ਪੁਲਿਸ ਅਫਸਰ ਹੋਵੇ, ਕਿਸੇ ਨਾਲ ਵੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਕਿਸੇ ਨਾਲ ਵੀ ਲਿਹਾਜ਼ ਨਹੀਂ ਕਰੂਗੀ ਜਿਹੜਾ ਪੰਜਾਬ ਦੀ ਜਵਾਨੀ ਨੂੰ ਚਿੱਟੇ ਦੇ ਨਾਲ ਰੋਲਣ ਦੀ ਕੋਸ਼ਿਸ਼ ਕਰੂਗਾ। ਸੋ ਇੱਕ ਵਾਰ ਫੇਰ ਤੋਂ ਵਿਜੀਲੈਂਸ ਨੂੰ, ਪੰਜਾਬ ਸਰਕਾਰ ਨੂੰ, punjab police ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਦੌਰ ਸ਼ੁਰੂ ਹੋ ਗਿਆ ਕਿ ਪੰਜਾਬ ਦੇ ਉਹਨਾਂ ਘਰਾਂ ਦਾ ਜਿਨ੍ਹਾਂ ਦੇ ਵਿੱਚ ਚਿੱਟੇ ਨਾਲ ਸੱਥਰ ਵਿਛੇ, ਉਹਨਾਂ ਦੇ ਇਨਸਾਫ, ਉਹਨਾਂ ਨੂੰ ਇਨਸਾਫ ਦਿਵਾਉਣ ਦਾ ਕੰਮ ਹੈ ਜਿਹੜਾ ਉਹ ਅੱਜ ਤੋਂ ਸ਼ੁਰੂ ਹੋ ਗਿਆ। ਔਰ ਮੈਂ ਸਮਝਦਾ ਕਿ ਜਿੰਨੇ ਤੱਥ ਅੱਜ ਵਿਜੀਲੈਂਸ ਕੋਲ, ਇਹ ਇਹ ਸਮਾਂ ਵੀ ਇਸੇ ਕਰਕੇ ਲੱਗਿਆ, ਸਵੇਰੇ ਮਾਨ ਸਾਹਿਬ ਵੀ ਤੁਹਾਨੂੰ ਦੱਸ ਕੇ ਗਏ ਨੇ, ਸਮਾਂ ਵੀ ਇਸੇ ਕਰਕੇ ਲੱਗਿਆ ਕਿਉਂਕਿ ਇਹੋ ਜਿਹਾ ਵੈਬ ਬੁਣਿਆ ਹੋਇਆ ਸੀਗਾ, ਇਹੋ ਜਿਹਾ ਜਾਲ ਬੁਣਿਆ ਹੋਇਆ ਸੀਗਾ ਕਿ ਜਦੋਂ ਤੱਕ ਉਹਨੂੰ ਉਹਦੀ ਪ੍ਰੋਪਰ ਤਫਤੀਸ਼ ਨਾ ਹੁੰਦੀ, ਉਦੋਂ ਤੱਕ ਇਹ ਤੱਥ ਸਾਹਮਣੇ ਨਹੀਂ ਆਉਣੇ ਸੀਗੇ। ਸੋ ਮੈਂ ਮੈਨੂੰ ਇਸ ਗੱਲ ਦੀ ਤਸੱਲੀ ਹੈ ਕਿ ਜੋ ਸਾਡਾ ਮਿਸ਼ਨ ਸੀ ਉਹਦੇ ਵਿੱਚ ਇੱਕ ਅੱਜ ਵੱਡਾ ਲੈਂਡਮਾਰਕ ਸਟੈਪ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਔਰ punjab police ਨੇ ਲਿਆ। ਔਰ ਪ੍ਰਮਾਤਮਾ ਸੁੱਖ ਰੱਖੇ, ਪ੍ਰਮਾਤਮਾ ਮਿਹਰ ਕਰਨ, ਇਨਸਾਫ ਹੈ ਜਿਹੜਾ ਉਹਨਾਂ ਘਰਾਂ ਨੂੰ ਜਿਨ੍ਹਾਂ ਦੇ ਪੁੱਤ ਰੁਲ ਗਏ ਚਿੱਟੇ ਦੇ ਵਿੱਚ, ਉਹਨਾਂ ਨੂੰ ਦਵਾ ਕੇ ਹੀ ਸਾਹ ਲਏਗੀ ਪੰਜਾਬ ਸਰਕਾਰ।
ਅਮਨ ਜੀ, ਅਕਾਲੀ ਲੀਡਰ ਕਹਿ ਰਹੇ ਨੇ ਕਿ ਜਿਸ ਰਿਪੋਰਟ ਦਾ ਆਧਾਰ
ਅਮਨ ਜੀ, ਅਮਨ ਜੀ, ਜਿਹੜਾ ਸਾਢੇ ਪੰਜ ਸੌ ਕਰੋੜ ਹੈ, ਜਿਹੜਾ ਸਾਢੇ
ਇੱਕ ਇੱਕ ਕੱਲਾ ਗੱਲ, ਹਾਂਜੀ,
ਬਣਾ ਕੇ, ਅਮਨ ਜੀ, ਅਕਾਲੀ ਲੀਡਰ ਕਹਿ ਰਹੇ ਨੇ ਕਿ ਜਿਸ ਰਿਪੋਰਟ ਦਾ ਆਧਾਰ ਬਣਾ ਕੇ ਆ ਪਰਚਾ ਦਰਜ ਕੀਤਾ ਗਿਆ, ਕਹਿੰਦੇ ਉਹ ਰਿਪੋਰਟ ਸੁਪਰੀਮ ਕੋਰਟ ਪਹਿਲਾਂ ਹੀ ਖਾਰਜ ਕਰ ਚੁੱਕੀ ਹੈ, ਇਹ ਧੱਕੇਸ਼ਾਹੀ ਹੈ।
ਨਹੀਂ ਕਿਵੇਂ ਧੱਕੇਸ਼ਾਹੀ ਹੈ ਜੀ? ਜਦੋਂ ਉਹਦੇ ਵਿੱਚ ਫੈਕਟਸ ਦੇ ਵਿੱਚ ਲਿਖਿਆ ਹੋਇਆ ਹੈ ਐਸਆਈਟੀ ਐਸਆਈਟੀ ਬਣੀ ਤੇ ਉਹਦੇ ਵਿੱਚ ਜਿਹੜੀਆਂ ਟ੍ਰੇਲਸ ਨੇ ਉਹ ਐਸਟੈਬਲਿਸ਼ ਨੇ, ਧੱਕੇਸ਼ਾਹੀ ਕਿਵੇਂ ਹੋਗੀ ਜੀ? ਔਰ ਧੱਕੇਸ਼ਾਹੀ ਕਿਹਦੇ ਨਾਲ ਕਰਾਂਗੇ ਅਸੀਂ? akali dal ਨਾਲ? akali dal ਦਾ ਪੋਲੀਟੀਕਲ ਵਜੂਦ ਕੀ ਰਹਿ ਗਿਆ ਪੰਜਾਬ ਦੇ ਵਿੱਚ? ਸੋ ਇਸ ਕਰਕੇ ਇਹ ਇਹ ਸਾਰੀਆਂ ਬੇਬੁਨਿਆਦ ਗੱਲਾਂ ਨੇ। ਤੇ ਜੇ ਇਹ ਗੱਲ, ਮੈਂ ਤੁਹਾਡੀ ਗੱਲ ਵੱਡੀ ਕਰਦਾ, ਜੇ ਗੱਲ ਜਿਹੜੀ ਤੁਸੀਂ ਮੈਨੂੰ ਪੁੱਛ ਰਹੇ ਹੋ, ਕੀ ਤੁਹਾਨੂੰ ਲੱਗਦਾ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ ਨੇ ਇਹ ਗੱਲ ਅੱਜ ਰਿਮਾਂਡ ਤੋਂ ਬਚਣ ਦੇ ਲਈ ਜੱਜ ਸਾਹਿਬ ਨੂੰ ਨਹੀਂ ਕਹੀ ਹੋਊਗੀ? ਉਹਨਾਂ ਨੂੰ ਵੀ ਕਹੀ ਗਈ ਹੋਊਗੀ ਨਾ ਜੀ। ਸੋ ਜੇ ਉਹਨਾਂ ਨੇ ਕੰਸੀਡਰ ਨਹੀਂ ਕੀਤਾ ਤੇ ਫਿਰ ਸਵਾਲ ਹੀ ਨਹੀਂ ਬਣਦਾ ਹੈਗਾ ਇਹ।
ਅਰੋੜਾ ਸਾਹਿਬ, ਕੱਲ ਜਦੋਂ ਇਹ ਐਕਸ਼ਨ ਹੋਇਆ, ਉਦੋਂ ਜਿਹੜੀ ਪੋਲੀਟੀਕਲ ਪਾਰਟੀਆਂ ਬੋਲੀਆਂ ਤੇ ਖੁਦ akali dal ਨੇ ਵੀ ਇਸ ਚੀਜ਼ ਨੂੰ ਕੋਟ ਕਰਿਆ, ਉਹਦੇ 'ਚ ਸਭ ਤੋਂ ਵੱਡਾ ਕਾਰਨ ਉਹਨਾਂ ਨੇ ਬਣਾਇਆ, ਕਹਿੰਦੇ ਵੀ ਜਿਹੜਾ ਇਮੋਸ਼ਨਲੀ ਤੌਰ ਤੇ ਟੱਚ ਦਿੱਤਾ ਗਿਆ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਜਿਸ ਤਰ੍ਹਾਂ ਦਾ ਉੱਥੇ ਸਲੂਕ ਹੋਇਆ ਉਹ ਗਲਤ ਸੀਗਾ। ਕੱਲ ਚਰਨਜੀਤ ਚੰਨੀ ਵੀ ਇਹਦੇ ਤੇ ਬੋਲੇ ਨੇ।
ਨਹੀਂ ਦੇਖੋ ਇਸ ਤਰ੍ਹਾਂ ਕਿ
ਨਹੀਂ, ਉਹਨਾਂ ਇਹਨਾਂ ਨਾਲ ਹੀ ਬਾਜਵਾ ਵੀ ਕਹਿੰਦੇ ਉਹ ਬੈਡਰੂਮ ਤੱਕ ਚਲੇ ਗਏ ਜਾਂ ਉਹ
ਨਹੀਂ ਦੇਖੋ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਜੀ ਕਿ ਕੌਣ ਬੈੱਡਰੂਮ ਤੱਕ ਗਿਆ। ਇਹ ਗੱਲਾਂ ਨੇ ਜਿਹੜੀਆਂ, ਇਹ ਇਲਜ਼ਾਮ ਨੇ ਝੂਠੇ ਨੇ ਕਿ ਸੱਚੇ ਨੇ, ਕਿਉਂਕਿ ਨਾ ਮੈਂ ਉੱਥੇ ਸੀ ਨਾ ਤੁਸੀਂ ਉੱਥੇ ਸੀਗੇ। ਇਹ ਤਾਂ ਹੁਣ ਜਦੋਂ ਕਿਸੇ ਵਿਅਕਤੀ ਤੇ ਕਾਰਵਾਈ ਹੋਊਗੀ ਉਹਨੂੰ ਇਮੋਸ਼ਨਲ ਟੱਚ ਦੇਣ ਲਈ ਇਹੋ ਜਿਹਾ ਕੁਝ ਤਾਂ ਕਿਹਾ ਹੀ ਜਾਊਗਾ, ਪਰ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਗੱਲ ਕੋਈ ਹੋਈ ਹੋਊਗੀ। ਔਰ ਨਾਲ ਲੇਡੀ ਪੁਲਿਸ ਹੈ ਪ੍ਰੋਪਰ ਬਕਾਇਦਾ ਜਿਹੜਾ ਉਹਨਾਂ ਨੇ ਪ੍ਰੋਟੋਕਾਲ ਜਿਹੜਾ ਉਹ ਫੋਲੋ ਕੀਤਾ। ਸੋ ਇਹੋ ਜਿਹੀਆਂ ਗੱਲਾਂ ਬੇਬੁਨਿਆਦ ਨੇ।
ਅਮਨ ਜੀ, ਅਮਨ ਜੀ, ਅਮਨ ਜੀ,
ਪ੍ਰਧਾਨ ਸਾਹਿਬ, ਵਿਰੋਧੀ ਧਿਰਾਂ ਨੇ ਤਾਂ ਦੋਸ਼ ਲਾਉਣੇ ਹੀ ਆ ਜੀ।
ਬੋਲੋ ਜੀ।
ਜਿਹੜਾ ਜਿਹੜਾ ਸਾਢੇ ਪੰਜ ਸੌ ਕਰੋੜ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਇਹ ਡਰੱਗ ਮਨੀ ਟ੍ਰੇਲ ਦਾ ਹੈ ਜਾਂ ਕਰਪਸ਼ਨ ਦਾ ਹੈ ਜੀ ਪੈਸਾ?
ਪ੍ਰਧਾਨ
ਨਹੀਂ, ਹੋਰ ਪੈਸਾ ਕਿੱਥੋਂ ਆਇਆ ਜੀ? ਇੱਕ ਪੈਸਾ ਅਨਅਕਾਊਂਟਡ ਪੈਸਾ ਹੈ, ਇਹ ਤਾਂ ਉਹ ਦੱਸਣਗੇ।
ਮੈਂ ਤਾਂ ਇੱਕ ਗੱਲ ਕਹਿਣਾ ਤੁਹਾਨੂੰ ਕਿ ਪੰਜ ਸੌ ਚਾਲੀ ਕਰੋੜ ਦੀ ਫਿਗਰ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਐਸਟੈਬਲਿਸ਼ ਹੋਈ ਹੈ ਵਿਜੀਲੈਂਸ ਕੋਲੇ। ਉਹਦੇ ਵਿੱਚੋਂ ਉਹ ਪੈਸਾ ਕਿੱਥੋਂ ਆਇਆ? ਉਹ ਡਰੱਗਸ ਦੇ ਵਿੱਚੋਂ ਆਇਆ, ਉਹ ਕੋਈ ਹੋਰ ਦੋ ਨੰਬਰ ਦੇ ਗੋਰਖ ਧੰਦੇ ਕਰਕੇ ਆਇਆ ਕਿ ਉਹ ਕਰਪਸ਼ਨ ਦਾ ਆਇਆ? ਪਰ ਪ੍ਰਾਈਮਾ ਫੇਸੀਆ ਏ ਜੇ ਅੱਜ ਔਰ ਟਾਈਮਲਾਈਨ ਵੀ ਮਿਲਦੀ ਹੈ ਨਾ, ਦੋ ਹਜ਼ਾਰ ਸੱਤ, ਅੱਠ, ਨੌਂ, ਦਸ ਦੀਆਂ ਗੱਲਾਂ ਨੇ। ਦੋ ਹਜ਼ਾਰ ਤੇਰਾਂ ਦੇ ਵਿੱਚ ਜਗਦੀਸ਼ ਭੋਲੇ ਵੱਲੋਂ ਐਲੀਗੇਸ਼ਨ ਲੱਗਦੇ ਨੇ ਕਿ ਛੇ ਹਜ਼ਾਰ ਕਰੋੜ ਦਾ ਡਰੱਗ ਦਾ ਟ੍ਰੇਡ।